ਇਹਨਾਂ ਬੱਕਰੀਆਂ ਦਾ ਦੁੱਧ ਗੁਰੂ ਨਾਨਕ ਦੇਵ ਮਹਾਰਾਜ ਦੀ ਛਕਣ ਲਈ ਭੇਟਾ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਇਹ ਦੁੱਧ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ ਜਾ ਕੇ ਛਕਾਂਗੇ, ਸਾਡੀ ਅਮਾਨਤ ਰੱਖ ਲਓ। ਬਾਬਾ ਜੀ ਨੇ ਉਹ ਕੱਚਾ ਦੁੱਧ ਆਪਣੇ ਧੂਣੇ ਦੱਬ ਕੇ ਰੱਖ ਲਿਆ। ਆਪ ਸਮਾਧੀ ਲਾ ਕੇ ਛੇਵੇਂ ਜਾਮੇ ਦੀ ਉਡੀਕ 'ਚ ਬੈਠ ਗਏ। ਛੇਵੇਂ ਜਾਮੇ ਬਾਬਾ ਗੁਰਦਿੱਤਾ ਜੀ ਨੇ ਇੱਕ ਮਰੀ ਹੋਈ ਗਊ ਜਿਉਂਦੀ ਕਰਤੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਤੋਂ ਨਾਰਾਜ਼ ਹੋ ਗਏ, ਕਹਿਣ ਲੱਗੇ, ਬਾਬਾ ਜੀ, ਇਸ ਗਊ ਦੇ ਬਦਲੇ ਜਾਂ ਸਰੀਰ ਤੋਂ ਹੀ ਛੱਡੋ ਜਾਂ ਅਸੀਂ ਛੱਡਦੇ। ਬਾਬਾ ਗੁਰਦਿੱਤਾ ਜੀ ਪਹਿਲੇ ਸਥਾਨ ਤੇ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਜਗ੍ਹਾ ਤੇ ਸਰੀਰ ਛੱਡ ਦੇਣਾ, ਤੁਸੀਂ ਆਪਣਾ ਡੇਰਾ ਥੋੜ੍ਹੇ ਜਿਹੇ ਅੱਗੇ ਹੋ ਕੇ ਅਗਲੀ ਪਹਾੜੀ ਤੇ ਲਾ ਲਓ। ਬਾਬਾ ਜੀ ਸ਼ੇਰ ਕੁੱਤਾ ਬੱਕਰੀਆਂ ਲੈ ਕੇ ਇੱਥੇ ਆ ਗਏ। ਇਹਨਾਂ ਦੇ ਪਿਛਲੇ ਕਬਰਸਤਾਨ ਤੇ ਬਾਬਾ ਗੁਰਦਿੱਤਾ ਜੀ ਪੱਚੀ ਸਾਲ ਦੀ ਉਮਰ 'ਚ ਹੋਈ ਨਿੰਮ ਦੀ ਛਟੀ ਸਰ੍ਹਾਣੇ ਕੱਢ ਕੇ ਜੋਤੀ ਜੋਤ ਸਮਾ ਗਏ। ਇਸ ਸਥਾਨ ਤੇ ਆ ਕੇ ਬਾਬਾ ਜੀ ਨੇ ਸਿਰਫ ਤੇਰਾਂ ਦਿਨਾਂ ਦਾ ਨਾਮ ਜਪਿਆ, ਭਜਨ ਬੰਦਗੀ ਕੀਤੀ। ਅੰਤਮ ਸਮੇਂ ਪੀਰ ਬਾਬਾ ਬੁੱਢਣ ਸ਼ਾਹ ਜੀ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਪੂਰੀ ਕਰਦੇ ਹੋਏ ਬਾਬਾ ਜੀ ਇਸੇ ਜਗ੍ਹਾ ਤੇ ਜੋਤੀ ਜੋਤ ਸਮਾ ਗਏ। ਇਹ ਸਮਾਧ ਬਾਬਾ ਜੀ ਦੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕਰਵਾਈ, ਆਪਣੇ ਹੱਥੀਂ ਵਰਮਾਲਾ ਭੇਟਾ ਕੀਤਾ, ਅਰਦਾਸ ਕੀਤੀ, ਫੇਰ ਦੁਬਾਰਾ ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਵੀ ਮੇਰੀਆਂ ਸੰਗਤਾਂ ਕੀਰਤਨ ਪ੍ਰਸਾਦ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਜਾਂ ਸਫਲ ਹੋਊਗੀ ਜਾਂ ਤੁਹਾਡੇ ਦਰਬਾਰ 'ਚ ਆ ਕੇ ਬੈਠ ਕੇ ਚੌਕੀ ਭਰੂਗੀ। ਜੋ ਵੀ ਮਨ ਦੀ ਮੁਰਾਦ ਆ, ਉਹ ਵੀ ਤੁਹਾਡੇ ਦਰ ਤੇ ਆ ਕੇ ਪੂਰੀ ਹੋਊਗੀ। ਇੱਥੇ ਆਉਣ ਨਾਲ ਚੌਕੀ ਭਰਨਾ ਸੰਗਤਾਂ ਦੀ ਯਾਤਰਾ ਸਫਲ ਹੁੰਦੀ ਆ। ਅੱਜ ਸਾਰੀਆਂ ਸੰਗਤਾਂ ਮਹਾਰਾਜ ਘਰ 'ਚ ਬੈਠੀਆਂ, ਸਾਰੀ ਸੰਗਤ ਦੀ ਆਇਆਂ ਦੀਆਂ ਹਾਜ਼ਰੀਆਂ ਕਬੂਲੇ। ਬਾਬਾ ਜੀ ਯਾਤਰਾ ਸਫਲ ਨੇ ਪ੍ਰਵਾਨ ਕਰੇ। ਕਿ ਆਏ ਬਾਬਾ ਜੀ ਦਾ ਇਤਿਹਾਸ। ਬਾਕੀ ਬੇਨਤੀ ਆਈਆਂ ਸੰਗਤਾਂ ਨੂੰ ਜ਼ਰੂਰ ਕਰੀਦੀ ਆ, ਜਿਹੜਾ ਬਾਬਿਆਂ ਦਾ ਕੋਈ ਵੀ ਸੇਵਾਦਾਰ ਬਾਹਰ ਕਿਸੇ ਵੀ ਪਿੰਡਾਂ ਵਿੱਚੋਂ ਰਾਹੀ ਕਰ ਨਹੀਂ ਜਾਂਦੇ, ਜ਼ਰੂਰ ਸੰਗਤਾਂ ਇੱਥੇ ਦਰਬਾਰ 'ਤੇ ਮਾਇਆ ਅਰਦਾਸ ਕਰਾ ਕੇ ਜਾਂਦੀਆਂ, ਉਸੇ ਮਾਇਆ ਨਾਲ ਸਾਰਾ ਦਿਨ ਬਾਬਾ ਜੀ ਦਾ ਲੰਗਰ ਚੱਲਦਾ। ਧੰਨ ਬਾਬਾ ਜੀ ਦੇ ਦਰਬਾਰ 'ਚ ਬਾਬਾ ਜੀ ਦੇ ਇਮਾਰਤਾਂ ਦੀ ਸੇਵਾ ਚੱਲ ਰਹੀ, ਜੋ ਸੰਗਤਾਂ ਨੇ ਆਪਣੀਆਂ ਨੇਕ ਕਮਾਈਆਂ ਚੋਂ ਗੁਰੂ ਘਰ ਦੀ ਚੱਲਦੀ ਸੇਵਾ ਚ ਹਿੱਸਾ ਪਾਉਣਾ, ਵੱਧ ਚੜ੍ਹ ਕੇ ਪਾਓ। ਸਾਹਮਣੇ ਬਾਬਾ ਜੀ ਦਾ ਲੰਗਰ ਚੱਲ ਰਿਹਾ, ਚਾਹ ਵੀ ਛਕੋ, ਸੇਵਾ ਪਾਣੀ ਮੈਂ ਅਰਦਾਸ ਕਰਾਓ ਇੱਥੇ ਬਾਬਾ ਜੀ ਤੁਹਾਡੀ ਯਾਤਰਾ ਸਫਲ ਲਈ ਪ੍ਰਵਾਨ ਤੇ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਬਾ ਜੀ ਸੰਗਤਾਂ ਵੱਲੋਂ ਮੈਂ ਆਈ ਕਮਾਈਆਂ ਨੂੰ ਬਰਕਤਾਂ ਪਾਣੀਆਂ, ਕਾਰੋਬਾਰ ਚ ਵਾਧਾ ਕਰਨਾ, ਲਿਆ ਜਾਂਦਾ ਮਾਲ ਭਾਈ ਦੇ ਤੰਦਰੁਸਤੀਆਂ ਬਖਸ਼ਣੀਆਂ, ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ਣੀ, ਸੰਗਤਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ।